ਮਾਘੀ ਮੇਲੇ ਤੇ ਅੱਜ ਸਿਆਸੀ ਕਾਨਫਰੰਸ ਹੋਈ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਸਾਡੇ ਨਾਲ ਇਸ ਸਮੇਂ ਡਾਕਟਰ ਚੀਮਾ ਮੌਜੂਦ ਨੇ, ਗੱਲਬਾਤ ਕਰ ਰਹੇ। ਚੀਮਾ ਸਾਹਿਬ, ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ ਅੱਜ ਦੀ ਕਾਨਫਰੰਸ?
ਦੇਖੋ, ਮੈਂ ਸਾਰੇ ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਜਥੇਬੰਦੀ ਦਾ, ਸਾਰੇ ਹਲਕਾ ਇੰਚਾਰਜ, ਆਸ-ਪਾਸ ਦੇ ਹਲਕਿਆਂ ਦੇ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕੋਈ ਸ਼ਬਦ ਨਹੀਂ ਸਾਡੇ ਕੋਲੇ ਕਿ ਠਾਠਾਂ ਮਾਰਦਾ ਸਮੁੰਦਰ, ਐਡਾ ਵੱਡਾ ਲਾਮਿਸਾਲ ਇਕੱਠ ਔਰ ਇੰਨਾ ਜੋਸ਼ ਅੱਜ ਇਸ ਜਿਹੜੀ ਮਾਘੀ ਦੀ ਕਾਨਫਰੰਸ ਹੈ, ਜਿਹੜੀ ਚਾਲੀ ਮੁਕਤਿਆਂ ਤੇ ਮਾਤਾ ਭਾਗ ਕੌਰ ਜੀ ਨੂੰ ਸਮਰਪਿਤ ਹੁੰਦੀ ਹੈ, ਇਸ ਕਾਨਫਰੰਸ ਦੇ ਵਿੱਚ ਹੋਇਆ। ਔਰ ਜਿੰਨੀ ਚੜ੍ਹਦੀ ਕਲਾ ਦੇ ਵਿੱਚ ਵਰਕਰ ਆਏ ਆ, ਇੱਕ ਬਹੁਤ ਵੱਡਾ ਸੰਦੇਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ShiromaniAkaliDal ਫੇਰ ਇੱਕ ਵੱਡੀ ਸ਼ਕਤੀ ਬਣ ਕੇ ਤੇ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜਾਏਗਾ। ਸੋ ਮੈਂ ਸਾਰੀ ਸੰਗਤ ਦਾ ਵੀ, ਸਾਰੀ ਜਥੇਬੰਦੀ ਦਾ ਵੀ ਧੰਨਵਾਦ ਕਰਦਾ।
ਸਾਡੇ ਨਾਲ ਇਸ ਸਮੇਂ ਅਰਸ਼ਦੀਪ ਕਲੇਰ ਮੌਜੂਦ ਨੇ, ਗੱਲਬਾਤ ਕਰ ਲਿਆ। ਕਲੇਰ ਸਾਹਿਬ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ?
ਦੇਖੋ, ਅੱਜ ਮਾਘੀ ਦੀ ਕਾਨਫਰੰਸ ਦੇ ਵਿੱਚ ਜਿਹੜਾ ਸੰਗਤਾਂ ਦਾ ਉਤਸ਼ਾਹ ਸੀ, ਉਹਨੇ ਇੱਕ ਪਾਸੜ ਕਰ ਦਿੱਤਾ। ਉਹਨਾਂ ਨੇ ਅੱਜ ਦੁਬਾਰਾ ਇੱਕ ਵਾਰ ਫੇਰ ਮੋਹਰ ਲਾਤੀ ਹੈ ਕਿ ਪੰਜਾਬ ਤੇ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਜਮਾਤ ShiromaniAkaliDal ਹੈ ਔਰ ਹਜ਼ਾਰਾਂ ਦਾ ਆਪ ਮੁਹਾਰੇ ਇਕੱਠ। ਔਰ ਤੁਸੀਂ ਦੇਖਿਆ ਹੋਣਾ ਕਿ ਹਲੇ ਵੀ ਕਈ ਜਗ੍ਹਾ ਤੇ ਬੱਸਾਂ ਰਸਤੇ ਦੇ ਵਿੱਚ ਫਸੀਆਂ ਹੋਈਆਂ, ਪੁਲਿਸ ਨੇ ਬੈਰੀਕੇਟਿੰਗ ਕੀਤੀ ਹੈ, ਉਹਦੇ ਬਾਵਜੂਦ ਸਾਡੇ ਪ੍ਰਬੰਧ ਛੋਟੇ ਪੈ ਗਏ, ਲੇਕਿਨ ਸੰਗਤ ਨੇ ਜੋ ਅਥਾਹ ਪਿਆਰ ਅੱਜ ਬਖਸ਼ਿਆ, ਸੰਗਤ ਨੇ ਮੋਹਰ ਲਾ ਦਿੱਤੀ ਹੈ ਕਿ ਪੰਜਾਬ ਦੀ ਆਪਦੀ ਜਿਹੜੀ ਖੇਤਰੀ ਪਾਰਟੀ ਹੈ, ਉਹੀ ਪੰਜਾਬ ਦੀ ਰਹਿਨੁਮਾਈ ਕਰ ਸਕਦੀ ਹੈ ਔਰ ShiromaniAkaliDal ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਸ਼ਾਨਦਾਰ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੁਣ ਵਾਪਸੀ ਕਰ ਰਿਹਾ।
ਬਹੁਤ ਬਹੁਤ ਧੰਨਵਾਦ। ਸੋ ਅਰਸ਼ਦੀਪ ਕਲੇਰ ਸੀਗੇ ਜਿਹੜੇ ਚਰਚਾ ਕਰ ਰਹੇ ਸੀ ਇਸ ਰੈਲੀ ਨੂੰ ਲੈ ਕੇ। ਕੈਮਰਾਮੈਨ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News.